ਕੱਲ ਪਰਸੋ ਜੋ ਵੀ ਇੰਟਰਵਿਊਰ ਆਏ ਹਨ ਤੁਸੀਂ ਦੇਖਿਆ ਹੋਣਾ ਮੇਰਾ ਮਾਫੀ ਨਾ ਸੋ ਜੋ ਕੁਝ ਮੈਂ ਮਹਿਸੂਸ ਕਰਦਾ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ ਮੈਨੂੰ ਸਾਡੇ ਬਾਹਰ ਦੇ ਪ੍ਰੋਮੋਟਰਾਂ ਨੇ ਕਿਹਾ ਯਾਰ ਕੁਝ ਇਸ ਤਰ੍ਹਾਂ ਦਾ ਉਹ ਕਰਨਾ ਹੈ ਮੈਂ ਕਿਹਾ ਯਾਰ ਕੀ ਕਰਨਾ ਹੈ ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗਦੇ ਮੈਂ ਫਿਰ ਮਾਫੀ ਕਿਸ ਗੱਲ ਦੀ ਕਹਿੰਦੇ ਜਿਹੜਾ ਹੋਇਆ ਸੀ ਉਹ कांड ਹੋਇਆ ਸੀ ਬੈਂਕੂਵਰ ਦੀ ਸਟੇਜ ਤੇ ਹੋਇਆ ਸੀ ਮੈਂ ਕਿਹਾ ਬੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ ਉਹ ਮੇਰੇ ਅੱਗੇ ਮੁਰਦਾਬਾਤ ਬਣਾਉਂਦੇ ਰਹੇ ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ ਜਿਹੜੀ ਖਤਰਨਾਕ ਹੁੰਦੀ ਹੈ ਫਿਰ ਮੇਰੇ ਮੂੰਹੋਂ ਨਿਕਲਿਆ ਕੁਝ ਹਾਲਾਂਕਿ ਗਾਲ ਨਹੀਂ ਸੀ ਹੋ ਪਰ ਇਹਨੂੰ ਗਾਲ ਨਹੀਂ ਕਹਿੰਦੇ ਮਾਮਾ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚੂਰੂਏ ਲੜਦੇ ਹੈ ਦੱਤੀ ਜਿਹੜੇ ਬੱਤੀ ਨੂੰ ਸਮਝਣ ਗਾਲ ਉਹ ਪੰਜਾਬੀ ਤੋਂ ਕੰਗਾਲ ਕਿਆ ਬਾਤ ਕਿਆ ਬਾਤ ਖਾਜੇ ਜੰਦਰਾ ਜਦੋਂ ਜਗਾਰ ਤੇ ਬੱਤੀ ਦੇਣੀ ਪੈਂਦੀ ਹੈ ਆਏ ਹਾਏ ਕਿਆ ਬਾਤ ਬਾਬਾ ਜੀ ਸਾਧੂ ਸੰਤ ਸੇਖ ਦੇ ਧੂਣੇ ਨਾ ਕੋਈ ਜਾਦੂ ਨਾ ਕੋਈ ਟੂਣ ਜਿਹਨੂੰ ਲੜਦੇ ਹੋਣ ਚ ਲੂਣੇ ਤੇ ਬੱਤੀ ਮਨਸਬੇ ਦੀ ਨਾਲ ਵੇਚੇ ਨਹੀਂ ਬੇ ਗਾਲ ਨਹੀਂ ਹੈ ਇਹ ਗਾਲ ਨਹੀਂ ਬੱਚੇ ਜਿਹੜੇ ਮਾਵਾ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀ ਐ ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਕੁੱਟ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ ਉਹ ਤਾਂ ਮਹਿਸੂਸ ਹੀ ਨਹੀਂ ਕੀਤੀ ਉਹਨਾਂ ਨੂੰ ਜੋ ਵੀ ਗੱਲ ਹੋਈ ਸੀ ਉਸ ਵੇਲੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫੀ ਮੰਗਣੀ ਹੈ ਤਾਂ ਫਿਰ ਮਾਫੀ ਕਿਸ ਤਰ੍ਹਾਂ ਮੰਗਣੀ ਹੈ ਕਹਿੰਦੇ ਜੀ ਤੁਸੀਂ ਉਹਦੇ ਤੇ ਆਪਣਾ ਉਹ ਮਾਫੀ ਮੈਂ ਤਾਂ ਕਿਹਾ ਦੂਜੇ ਦਿਨ ਵੀ ਮੈਂ ਮਾਫੀ ਮੰਗ ਲਈ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ ਵੈਂਕੂਵਰ ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ ਵੈਂਕੂਵਰ ਦੇ ਸ਼ੋਅ ਦੇ ਵਿੱਚ ਮੈਂ ਮਾਫੀ ਮੰਗ ਲਈ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ ਹੋਇਆ ਨਾ ਮੈਨੂੰ ਚੰਗਾ ਨਹੀਂ ਲੱਗਾ ਪਤਾ ਨਹੀਂ ਇੱਕ ਹੋਣੀ ਸੀ ਐਕਚੁਅਲੀ ਜੋ ਹੋਣੀ ਹੁੰਦੀ ਚਿੰਤਾ ਤਾਂ ਕਿ ਕੀ ਦੀਏ ਜੋ ਅਨ ਹੋਣੀ ਹੋਈ ਇਹ ਗੁਲੀਆਂ ਹੁੰਦੀਆਂ ਬਗਲ ਕਿਸੇ ਦੇ ਮੁੱਛੋ ਨਿਕਲਦੇ ਸੀ ਉਹ ਮੇਰੇ ਲਈ ਹੋਣਾ ਸੀਗਾ ਉਹਨਾਂ ਤੋਂ ਵੀ ਹੋਣਾ ਸੀ ਮੇਰੇ ਤੋਂ ਵੀ ਹੋਣਾ ਸੀ ਦੋਨੋਂ ਤੋਂ ਗਲਤੀ ਹੋਈ ਹੈ ਅੱਛਾ ਜਦੋਂ ਮਾਂ ਨੂੰ ਗਾੜ ਘੜਦੇ ਹੋ ਤੁਸੀਂ ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਇਹ ਮਾਂ ਨੇ ਗਦਾਰ ਪੁੱਤ ਜੰਮਿਆ ਗੁਰਦਾਸ ਨੂੰ ਗਦਾਰ ਬਣਾ ਕੇ ਪੇਸ਼ ਕੀਤਾ ਤੇ ਮੈਂ ਹੁਣ ਉਹਨੂੰ ਜਬੂਦ ਤੇ ਫਰਾਂ ਕਿ ਮੈਂ ਗੁਰਦਾਸ ਉਹ ਗਦਾਰ ਨਹੀਂ ਹੈ ਮੈਂ ਤਾਂ ਪੰਜਾਬੀ ਲਈ ਬਹੁਤ ਕੁਝ ਕੀਤਾ ਹੈ ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਕੁਝ ਕੀਤਾ ਇਹ ਮੇਰੀ ਸੰਗਤ ਦੱਸਦੀ ਹੈ ਮੇਰੇ ਲੋਕ ਦੱਸਦੇ ਮੇਰੇ ਪਿਆਰ ਕਰਨ ਵਾਲੇ ਦੱਸਦੇ ਉਹਨਾਂ ਨੂੰ ਵੀ ਪਤਾ ਹੈ ਕਿ ਇਸ ਦੀ ਗਲਤੀ ਨਹੀਂ ਹੈ ਪਰ ਮੁੱਦਾ ਬਣਾ ਲਿਆ ਪਿੱਛੇ ਕੌਣ ਹੋ ਰਿਹਾ ਹੈ ਮਾਨ ਸਾਹਿਬ ਸੋ ਲੋਕ ਕਹਿੰਦੇ ਜਿਹਦੇ ਚ ਗੱਲ ਹੁੰਦੀ ਹੈ ਉਹੀ ਹੀ ਗੱਲ ਹੁੰਦੀ ਹੈ ਹੈਨਾ ਜਦੋਂ ਮੇਰੇ ਮੱਪਾ ਕਹਿੰਦੇ ਨੇ ਬੰਦਾ ਸਿੱਖਰਾ ਤੇ ਹੁੰਦਾ ਹੈ ਤੇ ਨਜ਼ਰਾਂ ਤਾਂ ਹੁੰਦੀਆਂ ਨੇ ਕੁਝ ਚੰਗੀਆਂ ਕੁਝ ਮਾੜੀਆਂ ਹੁੰਦੀਆਂ ਨੇ ਪਰ ਮੈਨੂੰ ਲੱਗਦਾ ਜਿੱਦੇ ਤੇ ਸਾਈ ਜੀ ਖੁਦ ਮਿਹਰਬਾਨ ਹੋਣ ਉਹ ਦਰਦਾਰ ਵੀ ਨਹੀਂ ਹੋ ਸਕਦਾ ਤੇ ਮਾੜਾ ਵੀ ਨਹੀਂ ਹੋ ਸਕਦਾ ਅੱਛਾ ਤੁਸੀਂ ਬਾਂਗਲੇ ਮੁਲਕ ਦੇ ਜਿਹੜੇ ਇਵੈਂਟ ਦੀ ਗੱਲ ਕੀਤੀ ਉਹਨੂੰ ਆਪਾਂ ਸਾਈਡ ਤੇ ਕਰਦੇ ਆ ਪਾਸਟ ਕੁਝ ਨਹੀਂ ਰੱਖਿਆ ਬਟ ਮੈਂ ਗੱਲ ਕਰਨਾ ਚਾਹੁੰਦੀ ਆ ਅੱਖੀਆਂ ਉਡੀਕਦੀਆਂ ਤੁਸੀਂ 5 ਅਕਤੂਬਰ ਨੂੰ ਘਾ ਰਹੇ ਹੋ ਰਾਈਟ ਹਾਂਜੀ ਇਹ ਇੱਕ ਟੂਰ ਦਾ ਨਾਮ ਘੱਟ ਤੇ ਜਜ਼ਬਾਤ ਜ਼ਿਆਦਾ ਲੱਗਦੇ ਨੇ ਅਮਰੀਕਾ ਵਾਲਿਆਂ ਦੇ ਐਕਚੁਅਲੀ ਜਜ਼ਬਾਤ ਹੀ ਨੇ ਜਜ਼ਬਾਤਾਂ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਜਜ਼ਬਾਤ ਰਾਸ ਹੈ ਨੌ ਰਾਸਾ ਜਿਹੜੇ ਉਹਨਾਂ ਦੇ